ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਫਿਰ ਤੋਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਸੇਲ ਵਾਲੇ ਸੂਟ। ਦੀਵਾਲੀ ਖਤਮ ਹੋ ਗਈ ਹੈ ਪਰ ਆਪਣੀ ਸੇਲ ਖਤਮ ਨਹੀਂ ਹੋਈ, ਠੀਕ ਹੈ ਜੀ। ਤੇ ਚਲੋ ਜਿੰਨਾ ਵੀ ਸਟਾਕ ਹੈਗਾ ਸੇਲ ਦਾ ਆਪਾਂ ਤੁਹਾਡੇ ਰੂਬਰੂ ਜ਼ਰੂਰ ਕਰਾਂ, ਕਿਉਂਕਿ ਦੀਵਾਲੀ ਵਾਲੇ ਦਿਨ ਵੀ ਇੰਨੇ ਮੈਸੇਜ ਆਈ ਜਾਂਦੇ, ਦੀਦੀ ਅੱਜ ਤੁਹਾਡੀ ਵੀਡੀਓ ਨਹੀਂ ਆਈ, ਸੇਲ ਵਾਲੀ ਵੀਡੀਓ ਹੋਰ ਬਸ ਖਤਮ, ਹਾਏ ਅਸੀਂ ਤੇ ਸੂਟ ਲੈਣੇ ਸੀ। ਤੇ ਚਲੋ ਤੁਹਾਡੀ ਡਿਮਾਂਡ ਨੂੰ ਦੇਖਦੇ ਹਾਂ, ਅਸੀਂ ਤੁਹਾਡੇ ਵਾਸਤੇ ਸੇਲ ਵਾਲੇ ਸੂਟ ਫਿਰ ਤੋਂ ਲੈ ਕੇ ਆ ਗਏ, ਠੀਕ ਹੈ ਜੀ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਨੇ, ਠੀਕ ਹੈ ਜੀ। ਨਾਲ ਦੀ ਨਾਲ ਇੰਸਟਾਗ੍ਰਾਮ ਵਾਲਿਆਂ ਨੂੰ ਵੀ ਇੱਕ ਸੂਟ ਦਾ ਗਿਫਟ ਮਿਲੇਗਾ, ਬਹੁਤ ਪਿਆਰਾ ਜਿਹਾ ਸੂਟ ਹੋਏਗਾ ਸਿਲਕ ਦਾ ਪਾਰਟੀ ਵੇਅਰ। ਤੁਸੀਂ ਜਾ ਕੇ ਸਾਰੇ ਜਾਣੇ ਰਵਿੰਦਰ ਕੌਰ ਸੱਤ ਸੌ ਤਰਾਨਵੇਂ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ ਤੇ ਦੇਖਦੇ ਹਾਂ ਅੱਜ ਦੇ ਸੂਟ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ, ਠੀਕ ਹੈ ਜੀ। ਹੈਲੋ, ਬਾਕੀ ਇਹਨਾਂ ਸੂਟਾਂ ਦਾ ਕੋਈ ਹਨਾ, ਮੈਂ ਇਹ ਨਹੀਂ ਕਹਿ ਸਕਦੀ ਕਿ ਤੁਸੀਂ ਐਕਸਚੇਂਜ ਕਰੋ ਜਾਂ ਕੁਛ, ਇਹ ਤਾਂ ਦੇਖੋ ਤੁਹਾਡੀ ਆਪਣੀ ਚੁਆਇਸ ਤੇ ਆ। ਬਾਕੀ ਸਟੱਫ ਤੁਹਾਨੂੰ ਮੈਂ ਦੱਸ ਰਹੀ ਹਾਂ ਕਿਵੇਂ ਦਾ ਹੈ। ਇਹ ਜਾਮ ਕਾਟਨ ਦਾ ਸਟੱਫ ਆਊਗਾ। ਲਓ ਜੀ, ਠੀਕ ਹੈ। ਇਹਦੇ ਇਸ ਤਰ੍ਹਾਂ ਵਰਕ ਮਿਲੂਗਾ ਤੁਹਾਨੂੰ, ਗਲੇ ਦੇ ਉੱਪਰ ਸਾਰਾ ਵਰਕ ਮਿਲੂਗਾ, ਬਹੁਤ ਹੀ ਸੋਹਣਾ। ਘੇਰੇ ਦੇ ਉੱਪਰ ਵਰਕ ਮਿਲੂਗਾ। ਆਲ ਓਵਰ ਪੰਜ ਮੀਟਰ ਦਾ ਸੂਟ ਹੈ, ਨਾਲ ਦੁਪੱਟਾ ਮਿਲੂਗਾ ਸ਼ਿਫੋਨ ਦਾ, ਉਹ ਵੀ ਤੁਹਾਨੂੰ ਮਿਲੂਗਾ ਲੈਸ ਵਾਲਾ, ਉਹ ਸੌਰੀ ਐਮਬ੍ਰੋਇਡਰੀ ਵਰਕ ਵਾਲਾ ਦੁਪੱਟਾ। ਹਲੋ, ਸ਼ਿਫੋਨ ਦਾ ਦੁਪੱਟਾ ਐਮਬ੍ਰੋਇਡਰੀ ਵਰਕ ਵਾਲਾ। ਲਓ ਜੀ, ਠੀਕ ਹੈ। ਪ੍ਰਾਈਸ ਰਹੇਗਾ ਜੀ ਇਹਦਾ ਸੱਤ ਸੌ ਰੁਪਇਆ। ਪਾਰਟੀ ਵੇਅਰ ਸੂਟਾਂ ਦੀ ਸੇਲ ਆ, ਤੁਸੀਂ ਚਾਹੋ ਇੱਕ ਲੈ ਲਓ ਚਾਹੇ ਚਾਰ ਲੈ ਲਓ, ਠੀਕ ਹੈ, ਪਰ ਲੈਣੇ ਫਟਾਫਟ ਨੇ, ਹੋਲਡ ਕਿਸੇ ਦਾ ਸੂਟ ਨਹੀਂ ਰੱਖਿਆ ਜਾਏਗਾ, ਠੀਕ ਹੈ। ਸੱਤ ਸੌ ਰੁਪਇਆ ਪ੍ਰਾਈਸ ਰਹੇਗਾ। ਜਾਮ ਕਾਟਨ ਦਾ ਸੂਟ ਹੈ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ। ਲਓ ਜੀ, ਨੈਕਸਟ ਵੀ ਆ ਗਿਆ ਆਪਣੇ ਕੋਲ। ਹੈਲੋ, ਜਾਮ ਕਾਟਨ ਦਾ ਸੂਟ ਆ, ਕਲਰ ਆ ਗਿਆ ਲਾਈਟ ਗ੍ਰੀਨ, ਫੁੱਲ ਵਰਕ ਆਏਗਾ ਸਾਰੀ ਸ਼ਰਟ ਦੇ ਉੱਪਰ, ਬਾਜੂ ਦਾ ਵਰਕ ਮਿਲੇਗਾ, ਵਿਦ ਪਿਓਰ ਸ਼ਿਫੋਨ ਦੁਪੱਟਾ ਮਿਲੇਗਾ ਕੰਟਰਾਸਟ, ਠੀਕ ਹੈ। ਸ਼ਿਫੋਨ ਦੁਪੱਟੇ ਦੇ ਉੱਪਰ ਲੈਸ ਵੀ ਲੱਗੀ ਹੋਈ ਹੈ। ਸੱਤ ਸੌ ਰੁਪਏ ਪ੍ਰਾਈਸ ਰਹੇਗਾ। ਇਹ ਵਾਲੀ ਸੇਲ ਦੁਬਾਰਾ ਨਹੀਂ ਆਏਗੀ ਜੀ, ਬਸ ਸਟਾਕ ਖਤਮ ਹੀ ਹੈ ਆਪਣਾ, ਜ਼ਿਆਦਾ ਨਹੀਂ ਹੈਗਾ। ਹਲੋ ਜੀ, ਲਓ ਜੀ, ਨੈਕਸਟ ਆ ਗਿਆ ਇਹ ਵਾਲਾ। ਇਹ ਵੀ ਪੀਸ ਬਹੁਤ ਹੀ ਸੋਹਣਾ ਸ਼ਾਨਦਾਰ ਪੀਸ ਹੈ। ਗਲੇ ਦੇ ਉੱਪਰ ਬਹੁਤ ਸਾਰਾ ਵਰਕ ਹੋਇਆ, ਸਾਰੇ ਫਰੰਟ ਸਾਈਡ ਸਾਰੇ ਹੀ ਵਰਕ ਹੋਇਆ। ਜਾਮ ਕਾਟਨ ਦਾ ਸਟੱਫ ਹੈ, ਨਾਲ ਆ ਗਿਆ ਇਹ ਵਾਲਾ ਦੁਪੱਟਾ, ਠੀਕ ਹੈ। ਇਹ ਵਾਲਾ ਦੁਪੱਟਾ ਆਏਗਾ ਇਹਦੇ ਨਾਲ ਪ੍ਰਿੰਟਡ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਪ੍ਰਾਈਸ ਲੱਗੇਗਾ ਜੀ ਉਹੀ ਸੱਤ ਸੌ ਰੁਪਇਆ। ਨੈਕਸਟ ਆ ਗਿਆ ਜੀ ਪਿੰਕ ਕਲਰ ਦਾ ਸੂਟ ਆ, ਬਹੁਤ ਸੋਹਣਾ ਕੱਪੜਾ, ਸੈਲਫ ਜਾਮ ਆ ਗਈ, ਮਤਲਬ ਸੈਲਫ ਪ੍ਰਿੰਟ ਆਊਗਾ ਇਹਦੇ ਉੱਪਰ, ਤੁਸੀਂ ਦੇਖ ਹੀ ਸਕਦੇ ਜੀ, ਇਹ ਵੇਖੋ, ਠੀਕ ਹੈ। ਤੇ ਇਹਦੇ ਨਾਲ ਦਾ ਇੱਕ ਸੂਟ ਮੈਂ ਸੇਲ ਕਰ ਚੁੱਕੀ ਹਾਂ। ਹਲੋ, ਇਸ ਤਰ੍ਹਾਂ ਇਹਦੇ ਕਢਾਈ ਆਊਗੀ, ਬਹੁਤ ਹੀ ਸੋਹਣਾ ਸੋਬਰ ਕਲਰ ਆ, ਸੋਬਰ ਜਿਹਾ ਸੂਟ ਆ। ਇਹ ਸਾਰੇ ਸੂਟ ਬਾਰਾਂ ਸੌ ਪਲੱਸ ਵਾਲੇ ਨੇ, ਮਤਲਬ ਬਾਰਾਂ ਸੌ ਤੋਂ ਉੱਪਰ ਨੇ ਸਾਰੇ ਸੂਟ।
ਇਹ ਆਏਗਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਤੁਸੀਂ ਲੈਸ ਆਪਣੇ ਹਿਸਾਬ ਨਾਲ ਹੋਰ ਲਗਾਣੀ ਹੈ ਤੇ ਲਗਾ ਸਕਦੇ ਜੇ, ਇਹੀ ਰਹਿਣ ਦੇਣੀ ਇਹੀ ਰਹਿਣ ਦੇ ਸਕਦੇ ਜੇ। ਬਹੁਤ ਸੋਹਣਾ ਸੂਟ ਆ, ਸ਼ਿਫੋਨ ਦਾ ਦੁਪੱਟਾ ਨਾਲ ਕਢਾਈ, ਪ੍ਰਾਈਸ ਸੱਤ ਸੌ ਰੁਪਇਆ। ਨੈਕਸਟ ਆ ਗਿਆ ਜੀ, ਥੋੜਾ ਜਿਹਾ ਲਾਈਟ ਕਲਰ ਆ ਗਿਆ, ਅੰਗੂਰੀ ਕਲਰ ਆ ਔਰ ਸਟੱਫ ਬਹੁਤ ਸੋਹਣਾ ਆਊਗਾ। ਇਹ ਜਿੱਦਾਂ ਸ਼ਿਮਰ ਅੱਜ ਕੱਲ ਚੱਲਦੀ ਪਈ ਹੈ ਨਾ, ਉਹਦੇ ਵਾਂਗੂ ਆਊਗਾ। ਸੈਲਫ ਦਾ ਪ੍ਰਿੰਟ ਆ ਤੇ ਘੇਰੇ ਦੇ ਉੱਪਰ ਵਰਕ ਆਊਗਾ। ਸ਼ਿਫੋਨ ਦਾ ਪਲੇਨ ਦੁਪੱਟਾ ਆਊਗਾ, ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਹੈ। ਅੰਗੂਰੀ ਕਲਰ ਦਾ ਸੂਟ ਹੈ, ਠੀਕ ਹੈ। ਇਹ ਵੀ ਤੁਹਾਨੂੰ ਸੱਤ ਸੌ ਰੁਪਏ ਦਾ ਲੱਗੇਗਾ। ਇਹ ਲਓ ਜੀ, ਠੀਕ ਹੈ, ਓਕੇ ਜੀ। ਇਹ ਥੋੜਾ ਜਿਹਾ ਸ਼ਿਮਰ ਟਾਈਪ ਜਿਸ ਤਰ੍ਹਾਂ ਕੱਪੜਾ ਨਾ ਉਵੇਂ ਦਾ ਹੀ ਆਊਗਾ ਤੇ ਲਾਈਨਿੰਗ ਲਗਵਾਉਣਾ ਨਾ ਲਗਵਾਉਣਾ ਇਹ ਤੁਹਾਡੀ ਚੁਆਇਸ ਆ। ਜਾਮ ਕਾਟਨ ਨੂੰ ਤੇ ਨਹੀਂ ਲੱਗਦੀ। ਸੱਤ ਸੌ ਰੁਪਏ ਪ੍ਰਾਈਸ ਲੱਗੇਗਾ। ਨੈਕਸਟ ਆ ਗਿਆ ਜੀ, ਇਹ ਮਿਕਸ ਕੱਪੜਾ ਆਊਗਾ। ਇਸ ਕੱਪੜੇ ਦੇ ਆਪਾਂ ਹੋਰ ਵੀ ਸੂਟ ਸੇਲ ਕੀਤੇ ਆ ਪੰਜ ਸੌ ਚ, ਸਾਢੇ ਤਿੰਨ ਸੌ ਚ, ਹਨਾ, ਸੱਤ ਸੌ ਚ ਵੀ ਕੀਤੇ ਆ। ਇਹ ਵੀ ਤੁਹਾਨੂੰ ਸੱਤ ਸੌ ਰੁਪਏ ਚ ਸੂਟ ਪਏਗਾ। ਬਾਵਾ ਕਲਰ ਦਾ ਸੂਟ ਆ, ਬਹੁਤ ਹੀ ਸੋਹਣਾ ਬਾਵਾ ਪੀਚ ਕਲਰ, ਸਾਰੇ ਐਮਬ੍ਰੋਇਡਰੀ ਵਰਕ ਆਏਗਾ। ਮਿਕਸ ਕੱਪੜਾ ਹੈ, ਮਤਲਬ ਸਿੰਥੈਟਿਕ ਵੀ ਨਹੀਂ ਆ, ਪੰਜਾਹ ਪਰਸੈਂਟ ਸਿੰਥੈਟਿਕ, ਪੰਜਾਹ ਪਰਸੈਂਟ ਕਾਟਨ। ਇਹਦੇ ਨਾਲ ਇਹ ਸ਼ਿਫੋਨ ਦਾ ਦੁਪੱਟਾ ਆਏਗਾ ਕਢਾਈ ਵਾਲਾ, ਠੀਕ ਹੈ। ਸਾਰੇ ਦੁਪੱਟੇ ਦੇ ਵਿੱਚ ਬੂਟੀਆਂ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ। ਸੱਤ ਸੌ ਰੁਪਏ ਸੂਟ ਦਾ ਪ੍ਰਾਈਸ ਲੱਗੇਗਾ। ਸੂਟ A one ਹੈ, ਨੰਬਰ ਇੱਕ ਸੂਟ ਆ। ਲਓ ਜੀ, ਨੈਕਸਟ ਆ ਗਿਆ ਜੀ ਆਪਣੇ ਕੋਲ ਕਟਰਾਈ ਕਾਟਨ ਦਾ। ਹੈਲੋ, ਇਹ ਕੱਪੜਾ ਤੁਹਾਡਾ ਅੱਗੇ ਸਰਦੀ 'ਚ ਵੀ ਪੈ ਸਕਦਾ, ਗਰਮੀ 'ਚ ਵੀ ਪੈ ਸਕਦਾ। ਲਓ ਜੀ, ਇਸ ਤਰ੍ਹਾਂ ਇਹਦੇ ਉੱਪਰ ਤੁਹਾਨੂੰ ਬਲੌਕ ਪੇਂਟ ਮਿਲੇਗੀ, ਕਢਾਈ ਮਿਲੇਗੀ, ਗਲੇ ਦੇ ਉੱਪਰ ਮਿਲੇਗੀ, ਘੇਰੇ ਦੇ ਉੱਪਰ ਮਿਲੇਗੀ, ਠੀਕ ਹੈ। ਥੋੜੀ ਜਿਹੀ ਹਲਕੀ ਜਿਹੀ ਡਸਟ ਆ, ਠੀਕ ਹੈ, ਧੋ ਕੇ ਸਾਫ਼ ਹੋ ਜਾਏਗਾ। ਇੱਥੇ ਇੱਕ ਹਲਕੀ ਜਿਹੀ ਡਸਟ ਹੈਗੀ ਆ ਜਿੱਥੇ ਤੈਅ ਸੀ ਉੱਥੇ। ਨਾਲ ਤੁਹਾਨੂੰ ਦੁਪੱਟਾ ਬਹੁਤ ਸੋਹਣਾ ਮਿਲੂਗਾ ਪਿਆਰਾ। ਇਸੇ ਕਰਕੇ ਤੇ ਆਪਾਂ ਸਸਤੇ ਕਰ ਰਹੇ ਆ ਵੀ ਚਲੋ ਕਿਸੇ ਦੇ ਤੇ ਦਾਗ ਹੈਗਾ, ਕਿਸੇ ਦੇ ਨਹੀਂ ਹੈਗਾ। ਹੈਲੋ, ਲਓ ਜੀ, ਠੀਕ ਹੈ, ਇਸ ਤਰ੍ਹਾਂ ਇਹ ਆ ਗਿਆ ਨਾਲ ਦੁਪੱਟਾ। ਦੁਪੱਟਾ ਥੋੜਾ ਜਿਹਾ ਲਾਈਟ ਲੱਗਦਾ ਪਿਆ, ਉੱਪਰ ਲਾਓਗੇ ਤੇ ਠੀਕ ਲੱਗੇਗਾ। ਥੋੜਾ ਜਿਹਾ ਲਾਈਟ ਆ, ਬਟ ਦੇਣਾ ਆਪਾਂ ਤੁਹਾਨੂੰ ਇਹ ਇਹ ਦੇ ਦੇਣਾ, ਚਲੋ ਛੇ ਸੌ ਰੁਪਏ ਚ ਹੀ ਦੇ ਦਾਂਗੇ। ਦਾਗ ਵੀ ਹੈ ਔਰ ਦੁਪੱਟਾ ਵੀ ਲਾਈਟ ਆ, ਬਾਕੀ ਚੁਆਇਸ ਤੁਹਾਡੀ ਹੈ, ਠੀਕ ਹੈ। ਇਹ ਛੇ ਸੌ ਰੁਪਏ ਦਾ ਹੀ ਦੇ ਦਾਂਗੇ। ਨੈਕਸਟ ਆ ਗਿਆ ਜੀ ਆਪਣੇ ਕੋਲ, ਇਹ ਵੀ ਕਾਟਨ ਕਟਰਾਈ ਦਾ ਸੂਟ ਹੈ। ਤੇਰਾਂ ਸੌ ਪੰਜਾਹ ਪ੍ਰਾਈਸ ਦਾ ਸੂਟ ਹੈ, ਤੇਰਾਂ ਸੌ ਪੰਜਾਹ ਦਾ। ਹੈਲੋ, ਠੀਕ ਹੈ, ਲਓ ਜੀ, ਤੇ ਇਸ ਤਰ੍ਹਾਂ ਵਰਕ ਆਊਗਾ, ਬਲੌਕ ਪੇਂਟ ਆਊਗੀ, ਸੇਮ ਉਹਦੇ ਵਾਂਗੂ ਹੀ ਬਣਿਆ ਹੋਇਆ, ਪਰ ਕਲਰ ਬਹੁਤ ਸੋਹਣਾ ਇਹਦਾ। ਬਿਨਾਂ ਲਾਈਨਿੰਗ ਤੋਂ ਬਣਾਓ ਪਾਓ। ਲਓ ਜੀ, ਇਹ ਆ ਗਿਆ ਦੁਪੱਟਾ, ਸ਼ਾਨਦਾਰ ਦੁਪੱਟਾ ਕਢਾਈ ਵਾਲਾ। ਤੇ ਦੁਪੱਟਿਆਂ ਦਾ ਮੁੱਲ ਹੀ ਨਹੀਂ ਆ ਜਿੰਨੀ ਦੁਪੱਟੇ ਦੇ ਉੱਪਰ ਕਢਾਈ ਹੋਈ ਆ, ਠੀਕ ਹੈ, ਬਲੌਕ ਪੇਂਟ ਹੋਈ ਆ। ਤੇ ਤੁਸੀਂ ਬਸ ਸੇਲ ਦਾ ਫਾਇਦਾ ਲਓ ਜਲਦੀ ਜਲਦੀ।
ਨੈਕਸਟ ਸੂਟ ਆ ਗਿਆ, ਇਹ ਵੀ ਜਾਮ ਦੇ ਵਿੱਚ ਹੀ ਆ। ਆ ਲਓ ਜੀ, ਇਹਦੇ ਨਾਲ ਦੇ ਜਿਹੜੇ ਮੈਂ ਪਹਿਲਾਂ ਸੂਟ ਦਿਖਾਏ ਸੀ, ਉਹ ਮਤਲਬ ਮੇਰੇ ਕੋਲੋਂ ਉਹਨਾਂ ਨੇ ਫਟਾਫਟ ਖਰੀਦ ਲਏ ਸੀ, ਕਿਸੇ ਨੇ ਇਕੱਠੇ ਸੂਟ ਲਏ ਆ। ਤੇ ਇਹ ਜਾਮ ਸੈਲਫ ਪ੍ਰਿੰਟ ਚ ਆਊਗੀ, ਫੋਇਲ ਪ੍ਰਿੰਟ ਵੀ ਬਣਿਆ ਹੈ, ਸੈਲਫ ਪ੍ਰਿੰਟ ਵੀ ਬਣਿਆ, ਪਰ ਘੇਰਾ ਬਹੁਤ ਸੋਹਣਾ ਬਣਿਆ ਇਹਦਾ, ਠੀਕ ਹੈ। ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਵਾ, ਮੈਂ ਤੁਹਾਨੂੰ ਇਵੇਂ ਦਿਖਾ ਦਿੰਨੀ ਆ। ਪਿਓਰ ਦਾ ਦੁਪੱਟਾ, ਦੁਪੱਟੇ ਦੇ ਚਾਰੋਂ ਪਾਸੇ ਵੇਲ ਬਣੀ ਹੋਈ ਆ, ਨਾਲ ਇਸ ਤਰ੍ਹਾਂ ਹੈਂਡ ਵਰਕ ਦਾ ਟੱਚ ਆ। ਇਹ ਸੂਟ ਪੰਦਰਾਂ ਸੌ ਪੰਜਾਹ ਦਾ ਸੂਟ ਆ, ਜਿਹੜਾ ਕਿ ਆਪਾਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਉਹੀ ਸੱਤ ਸੌ ਰੁਪਏ ਦਾ ਹੀ। ਦੋ ਕਲਰ ਅਵੇਲੇਬਲ ਨੇ ਇਹਦੇ ਵਿੱਚ, ਇੱਕ ਰੈੱਡ ਕਲਰ ਅਵੇਲੇਬਲ ਹੈ, ਇੱਕ ਯੈਲੋ ਕਲਰ ਅਵੇਲੇਬਲ ਹੈ। ਦੋਨੋਂ ਹੀ ਕਲਰ ਬਹੁਤ ਸੋਹਣੇ ਨੇ। ਹਲੋ, ਦੁਪੱਟਾ ਤੁਹਾਨੂੰ ਮੈਂ ਇਹਦਾ ਖੁੱਲਿਆ ਦਿਖਾ ਦਿੰਨੀ ਹਾਂ। ਹਲੋ, ਠੀਕ ਹੈ, ਇਸ ਤਰ੍ਹਾਂ ਕਾਰਨਰ ਵੀ ਹੋਣਗੇ। ਲਓ ਜੀ, ਇਸ ਤਰ੍ਹਾਂ ਕਾਰਨਰ ਵੀ ਹੈ, ਠੀਕ ਹੈ। ਤੇ ਸੇਮ ਦੁਪੱਟਾ ਬਣਿਆ, ਜਿਵੇਂ ਦਾ ਉਹਦਾ ਬਣਿਆ ਸੀ ਉਵੇਂ ਦਾ ਹੀ ਇਹਦਾ ਬਣਿਆ। ਸੱਤ ਸੌ ਰੁਪਏ ਦਾ ਸੂਟ ਮਿਲੇਗਾ। ਤੁਸੀਂ ਦੇਰ ਨਹੀਂ ਕਰਨੀ, ਫਟਾਫਟ ਸਕਰੀਨਸ਼ਾਟ ਲੈਣਾ ਹੈ, ਭੇਜਣਾ ਹੈ ਸਾਡੇ WhatsApp number WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਹੈ। Thank you, ਧੰਨਵਾਦ।